309 ਮਿਲੀਅਨ ਸਬਸਕ੍ਰਾਈਬਰ, ਕਈ ਲੱਖ ਡਾਲਰ ਲੇਟੈਸਟ ਆਈਫੋਨ ਘਰ ਲੋਕਾਂ ਵਿੱਚ ਫ੍ਰੀ 'ਚ ਵੰਡਣ ਵਾਲਾ, ਇੱਥੋਂ ਤੱਕ ਕਿ ਜਿਹੜੀਆਂ ਲਗਜ਼ਰੀ ਗੱਡੀਆਂ ਨੂੰ ਅਮੀਰ ਲੋਕ ਵੀ ਅਫੋਰਡ ਨਹੀਂ ਕਰ ਪਾਉਂਦੇ, ਲੈਂਬਰਗਿਨੀ ਵਰਗੀਆਂ ਕਾਰਾਂ ਨੂੰ ਇਹ ਯੂਟਿਊਬਰ ਆਪਣੇ ਫਨ ਅਤੇ ਕੰਟੈਂਟ ਲਈ ਟੀਨ ਦੇ ਡੱਬੇ ਵਾਂਗੂ ਮਸਲ ਕੇ ਰੱਖ ਦਿੰਦਾ। ਗੱਲ ਕਰਨ ਲੱਗਿਆ one and only YouTuber Mr Beast the life story ਬਾਰੇ। ਮਿਡਲ ਕਲਾਸ ਫੈਮਿਲੀ ਵਿੱਚ ਜਨਮ ਲੈਣ ਵਾਲਾ ਇੱਕ ਯੂਟਿਊਬਰ Mr Beast ਅੱਜ ਮੌਜੂਦਾ YouTube ਦੇ CEO ਨੀਲ ਮੋਹਨ ਨਾਲੋਂ ਵੀ ਜ਼ਿਆਦਾ ਅਮੀਰ ਆ। YouTube ਦੇ CEO ਦੀ ਨੈਟਵਰਥ ਆ 150 ਮਿਲੀਅਨ USA dollar ਤੇ ਆਪਣੇ ਯੂਟਿਊਬਰ Mr Beast ਦੀ ਨੈਟਵਰਥ ਆ 500 ਮਿਲੀਅਨ ਡਾਲਰ। ਈਵਨ ਫੋਰਬਸ, ਜਿਸ ਏਜੰਸੀ ਦਾ ਕੰਮ ਹਰ ਸਾਲ ਅਮੀਰ ਲੋਕਾਂ ਦੀਆਂ ਲਿਸਟਾਂ ਬਣਾਉਣੀਆਂ, ਉਹਨਾਂ ਨੇ ਵੀ ਆਪਣੇ YouTube channel ਤੇ ਵੀਡੀਓ ਪਾਈ ਆ ਕਿ Mr Beast ਬਣੂਗਾ ਪਹਿਲਾ ਫਸਟ ਬਿਲੀਨੀਅਰ ਯੂਟਿਊਬਰ। 1 ਬਿਲੀਅਨ ਦੇ ਵਿੱਚ ਹੁੰਦੇ ਨੇ 1000 ਮਿਲੀਅਨ ਤੇ 1 ਮਿਲੀਅਨ USA dollar ਬਰਾਬਰ ਹੁੰਦਾ 8.3 ਕਰੋੜ ਇੰਡੀਅਨ ਰੁਪੀਸ ਦੇ, 1 ਬਿਲੀਅਨ ਬਰਾਬਰ ਹੁੰਦਾ 8300 ਕਰੋੜ ਦੇ। ਇੱਕ ਗੱਲ ਪੱਕੀ ਆ ਵੀ ਇਹ ਸਭ ਰਾਤੋਂ ਰਾਤ ਨਹੀਂ ਹੋ ਗਿਆ, ਇਸ ਪਿੱਛੇ ਇੱਕ 11 ਸਾਲਾਂ ਦੇ ਜਵਾਕ ਦੀ ਸਟਰਗਲ ਸਟੋਰੀ ਲੁਕੀ ਹੋਈ ਆ, ਜਿਸ ਨੂੰ ਛੋਟੀ ਉਮਰ ਵਿੱਚ YouTube ਨਾਲ ਪਿਆਰ ਹੋ ਜਾਂਦਾ ਤੇ ਪਿਆਰ ਵੀ ਇੰਨਾ ਜ਼ਿਆਦਾ ਹੋ ਜਾਂਦਾ ਕਿ ਉਸ ਦਾ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ। ਸਾਰਾ ਦਿਨ ਬਸ YouTube ਦੀਆਂ ਹੀ ਗੱਲਾਂ ਕਰਨੀਆਂ। ਰੀਅਲ ਨੇਮ ਜੇਮਸ ਸਟੀਫਨ, ਮਾਂ ਪਿਆਰ ਨਾਲ ਕਹਿੰਦੀ ਆ ਜਿੰਮੀ ਤੇ ਦੁਨੀਆ ਕਹਿੰਦੀ ਆ Mr Beast. ਜਿੰਮੀ ਦੀ 9 ਸਾਲਾਂ ਦੀ ਉਮਰ ਵਿੱਚ ਉਸਦੀ ਮਾਂ ਨੇ ਉਸਦੇ ਪਿਓ ਨੂੰ ਡਿਵੋਰਸ ਦਿੱਤਾ ਸੀਗਾ, ਕਿਉਂਕਿ ਪਿਓ ਸੀ ਜਿਹੜਾ ਉਹ ਉਹਦੀ ਮਾਂ ਨੂੰ ਕੁੱਟਦਾ ਮਾਰਦਾ ਸੀਗਾ। ਮਾਂ ਆਰਮੀ ਚੋਂ ਰਿਟਾਇਰ ਸੀਗੀ, ਉਹ ਜਿੰਮੀ ਨੂੰ ਲੈ ਕੇ ਅਮਰੀਕਾ ਦੇ ਵਿੱਚ ਹੀ ਇੱਕ ਦੂਜੇ ਸ਼ਹਿਰ 'ਚ ਮੂਵ ਕਰ ਜਾਂਦੀ ਆ। ਇਸ ਉਮਰ ਵਿੱਚ ਜਿੰਮੀ ਸਕੂਲ ਜਾਇਆ ਕਰਦਾ ਸੀ, ਪਰ ਪੜ੍ਹਾਈ 'ਚ ਉਹਦਾ ਦਿਲ ਨਹੀਂ ਲੱਗਦਾ ਸੀ, ਉਹ ਕੁਝ ਅਲੱਗ ਕਰਨਾ ਚਾਹੁੰਦਾ ਸੀ। 2010 ਦੇ ਸਮੇਂ ਅਮਰੀਕਾ ਵਿੱਚ YouTube poplar ਹੁੰਦਾ ਪਿਆ ਸੀ। ਜਦੋਂ ਜਿੰਮੀ ਨੂੰ YouTube ਬਾਰੇ ਪਤਾ ਲੱਗਦਾ, ਉਹ ਉਦੋਂ ਤੋਂ ਹੀ ਸੁਪਨੇ ਸਜਾਣੇ ਸ਼ੁਰੂ ਕਰ ਦਿੰਦਾ ਇੱਕ ਯੂਟਿਊਬਰ ਬਣਨ ਦੇ। 2012 ਦੇ ਵਿੱਚ ਜਿੰਮੀ ਆਪਣਾ ਪਹਿਲਾ YouTube channel ਖੋਲਦਾ Mr Beast 6000 ਦੇ ਨਾਮ ਦਾ। ਸ਼ੁਰੂ 'ਚ ਉਹ ਇਸ ਉੱਪਰ ਮਾਈਨਕਰਾਫਟ, ਕਾਲ ਆਫ ਡਿਊਟੀ ਐਦਾਂ ਦੀਆਂ ਗੇਮਾਂ ਦੀਆਂ ਜਾਂ ਗੇਮ ਰਿਲੇਟਡ ਕਮੈਂਟਰੀ ਦੀਆਂ ਵੀਡੀਓਜ਼ ਪਾਇਆ ਕਰਦਾ ਸੀ, ਜਿਹੜੀਆਂ ਕਿ ਨਹੀਂ ਚੱਲੀਆਂ ਕਿਉਂਕਿ ਉਹਨਾਂ ਦੀ ਕੁਆਲਿਟੀ ਬਹੁਤ ਖਰਾਬ ਸੀਗੀ। ਜੇ ਅੱਜ ਦੇ ਸਮੇਂ ਨਾਲ ਕੰਪੇਅਰ ਕਰੀਏ ਤਾਂ ਬਹੁਤ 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 ਹੀ ਜ਼ਿਆਦਾ ਖਰਾਬ ਸੀ। ਸਿਰਫ 5-10 ਵਿਊਜ਼ ਹੀ ਵੀਡੀਓ ਤੇ ਆਉਂਦੇ ਸੀਗੇ। ਫਿਰ ਅਚਾਨਕ Mr Beast ਦੇ ਚੈਨਲ ਤੇ ਸਬਸਕ੍ਰਾਈਬਰ ਵਧਣੇ ਸ਼ੁਰੂ ਹੋ ਜਾਂਦੇ ਨੇ, 100 ਸਬਸਕ੍ਰਾਈਬਰ, 200 ਸਬਸਕ੍ਰਾਈਬਰ, 300 ਸਬਸਕ੍ਰਾਈਬਰ, ਪਰ ਵੀਡੀਓ ਪਾਏ ਤੋਂ ਵਿਊ ਫਿਰ ਤੋਂ 10-15 ਆਉਂਦੇ ਸੀ, ਕਿਉਂਕਿ ਜਿਹੜੇ ਸਬਸਕ੍ਰਾਈਬਰ ਵਧੇ ਸੀ ਉਹ ਸਾਰੇ ਇਨਐਕਟਿਵ ਸਬਸਕ੍ਰਾਈਬਰ ਸੀ। ਜਿਨ੍ਹਾਂ ਨੇ ਕਦੇ YouTube ਤੇ ਵੀਡੀਓ ਪਾਈਆਂ ਉਹਨਾਂ ਨੂੰ ਪਤਾ ਹੋਣਾ ਕਿਵੇਂ ਇੱਕ ਗੇਮ ਚੱਲਿਆ ਕਰਦੀ ਸੀ। ਪਹਿਲਾਂ ਤੁਸੀਂ ਇੱਕ ਯੂਟਿਊਬਰ ਨੂੰ ਫੋਲੋ ਕਰੋ, ਉਹ ਤੁਹਾਨੂੰ ਬੈਕ ਫੋਲੋ ਕਰੂਗਾ ਬਦਲੇ ਦੇ ਵਿੱਚ, ਪਰ ਉਹ ਤੁਹਾਡੀ ਕਦੇ ਵੀ ਵੀਡੀਓ ਨਹੀਂ ਦੇਖਦਾ ਸੀ, ਉਹ ਜਸਟ ਤੁਹਾਨੂੰ ਫੋਲੋ ਕਰ ਲੈਂਦਾ ਸੀ। ਫਿਰ Mr Beast ਨੂੰ ਸਮਝ ਲੱਗਦੀ ਆ ਵੀ YouTube ਦਾ ਇੱਕ ਐਲਗੋਰਿਦਮ ਆ, ਇਸ 'ਚ ਮੈਟਰ ਕਰਦਾ ਆਡੀਅੰਸ ਰਿਟੈਂਸ਼ਨ ਕਿੰਨੀ ਆ, ਤੁਹਾਡੇ ਥੰਬਨੇਲ ਤੇ ਵੀਡੀਓ ਤੇ ਕਲਿੱਕ ਕਿੰਨੇ ਲੋਕਾਂ ਨੇ ਕਰਿਆ, ਇਹ ਮੈਟਰ ਕਰਦਾ, ਫਿਰ YouTube ਤੁਹਾਡੀ ਵੀਡੀਓ ਨੂੰ ਪ੍ਰਮੋਟ ਕਰਦਾ, ਨਾ ਕਿ ਜਸਟ ਸਬਸਕ੍ਰਾਈਬਰਸ ਨਾ।
ਅੱਜ ਦੇ ਸਮੇਂ Mr Beast ਨੂੰ ਐਲਗੋਰਿਦਮ ਹੈਕਰ ਵੀ ਕਿਹਾ ਜਾਂਦਾ। ਸਲੋਲੀ ਸਲੋਲੀ ਜਿੰਮੀ ਨੇ ਆਪਣੀ YouTube video ਦੀ ਕੁਆਲਿਟੀ ਇੰਪਰੂਵ ਕਰਨੀ ਸ਼ੁਰੂ ਕਰੀ ਤੇ ਉਹ ਲਗਾਤਾਰ ਵੀਡੀਓ ਪਾਉਂਦਾ ਰਿਹਾ। ਜਿੰਮੀ ਦੀ ਸਕੂਲਿੰਗ ਪੂਰੀ ਹੋ ਜਾਂਦੀ ਹੈ। 2016 ਦੇ ਵਿੱਚ ਉਹ ਕਾਲਜ 'ਚ ਦਾਖਲਾ ਲੈਂਦਾ ਗ੍ਰੀਨਵਿਲ ਕ੍ਰਿਸਚੀਅਨ ਅਕੈਡਮੀ ਨਾਮ ਦੇ। ਇਸ ਸਮੇਂ ਜਿੰਮੀ ਦੇ 30,000 ਸਬਸਕ੍ਰਾਈਬਰ ਪੂਰੇ ਹੋ ਗਏ ਸੀ। Mr Beast ਦੀਆਂ ਗੇਮਿੰਗ ਵੀਡੀਓਜ਼ ਪਪੂਲਰ ਹੋਣ ਲੱਗ ਗਈਆਂ ਸੀ। ਜਿੰਮੀ ਸਾਡਾ ਮੁੰਡਾ ਹੁਣ ਵੱਡਾ ਹੋ ਗਿਆ ਸੀ। ਫਿਰ ਉਹ ਲੈਂਦਾ ਇੱਕ ਐਦਾਂ ਦਾ ਡਿਸੀਜਨ, ਜਿਹੜਾ ਇੱਕ ਡਿਸੀਜਨ ਉਸਦੀ ਲਾਈਫ ਬਣਾ ਵੀ ਸਕਦਾ ਸੀ ਤੇ ਖਰਾਬ ਵੀ ਕਰ ਸਕਦਾ ਸੀ। ਫੁੱਲ ਟਾਈਮ ਯੂਟਿਊਬਰ ਬਣਨ ਦਾ ਡਿਸੀਜਨ ਤੇ ਕਾਲਜ ਛੱਡਣ ਦਾ ਡਿਸੀਜਨ। ਸ਼ੁਰੂ ਵਿੱਚ ਕਾਲਜ ਛੱਡਣ ਬਾਰੇ ਉਸਨੇ ਆਪਣੀ ਮਾਂ ਨੂੰ ਨਹੀਂ ਦੱਸਿਆ ਸੀਗਾ। ਉਹ ਘਰੋਂ ਤਿਆਰ ਹੋ ਕੇ ਜਾਂਦਾ, ਪੂਰਾ ਕੱਪੜੇ ਕੁੱਪੜੇ ਪਾ ਕੇ ਐਨ, ਮਾਂ ਨੂੰ ਲੱਗਦਾ ਵੀ ਕਾਲਜ ਚੱਲਿਆ, ਤੇ ਜਾਂਦਾ ਉਹ ਆਪਦੇ ਦੋਸਤਾਂ ਦੇ ਘਰ ਜਾਂ ਫਿਰ ਗੱਡੀ 'ਚ ਬੈਠ ਕੇ ਆਪਣੇ ਵੀਡੀਓ ਦੀ ਸਕ੍ਰਿਪਟਾਂ ਲਿਖਦਾ ਰਹਿੰਦਾ ਤੇ ਗੱਡੀ 'ਚ ਹੀ ਬੈਠ ਕੇ ਆਪਣੀ ਵੀਡੀਓ ਸ਼ੂਟ ਕਰਦਾ। 10-12 ਘੰਟੇ ਇੱਦਾਂ ਹੀ ਘਰ ਤੋਂ ਬਾਹਰ ਰਹਿ ਕੇ ਸ਼ਾਮੀ ਘਰੇ ਵਾਪਸ ਆ ਜਾਂਦਾ। ਫਿਰ ਫਾਈਨਲੀ ਕਰਮ ਵਾਲਾ ਦਿਨ ਆਉਂਦਾ ਤੇ ਇੱਕ ਬਿਜ਼ਨਸ ਓਨਰ Mr Beast ਨੂੰ ਅਪਰੋਚ ਕਰਦਾ ਆਪਣੇ ਬਿਜ਼ਨਸ ਦੀ ਪ੍ਰਮੋਸ਼ਨ ਕਰਾਉਣ ਲਈ YouTube ਤੇ, ਜਿਸ ਬਦਲੇ ਉਹ ਜਿੰਮੀ ਨੂੰ 5000 ਅਮਰੀਕਨ ਡਾਲਰ ਆਫਰ ਕਰਦਾ। ਬਟ ਜਿੰਮੀ ਦੇ ਦਿਮਾਗ ਵਿੱਚ ਕੁਝ ਹੋਰ ਚੱਲ ਰਿਹਾ ਸੀ। ਉਹ ਓਨਰ ਨੂੰ ਜਾ ਕੇ ਆਪਣੀ ਵੀਡੀਓ ਦਾ ਆਈਡੀਆ ਦੱਸਦਾ ਤੇ ਉਹਨਾਂ ਨੂੰ ਰਿਕੁਐਸਟ ਕਰਦਾ ਵੀ ਮੈਨੂੰ 5000 ਦੀ ਥਾਂ ਤੇ ਤੁਸੀਂ $10,000 ਦੇ ਦਿਓ। ਐਂਡ ਗੈਸ ਵਟ, ਓਨਰ ਮੰਨ ਵੀ ਜਾਂਦਾ, ਕਿਉਂਕਿ Mr Beast ਦੀ ਵੀਡੀਓ ਦਾ ਆਈਡੀਆ ਹੀ ਬਹੁਤ ਤਕੜਾ ਸੀਗਾ। ਇਹ $10,000 ਜਿੰਮੀ ਨੇ ਆਪਣੀ YouTube video 'ਚ ਇੱਕ ਰੈਂਡਮ ਹੋਮਲੈਸ ਬੰਦੇ ਨੂੰ ਡੋਨੇਟ ਕਰਨਾ ਸੀਗਾ। $10,000 ਇੰਡੀਆ ਦਾ 8 ਲੱਖ ਤੋਂ ਜ਼ਿਆਦਾ ਰੁਪਇਆ। ਜੇ $10,000 ਜਿੰਮੀ ਨੇ ਡੋਨੇਟ ਹੀ ਕਰਨਾ ਸੀ, ਉਹਦੀ ਇਹ ਪਹਿਲੀ ਡੀਲ ਸੀ, ਉਹਨੇ ਰਿਸਕ ਕਿਉਂ ਲਿਆ? 5000 'ਚ ਹੀ ਕਿਉਂ ਨਹੀਂ ਮੰਨ ਗਿਆ, 5000 ਡੋਨੇਟ ਕਰ ਦਿੰਦਾ? ਰੀਜ਼ਨ ਸੀਗਾ, ਜਿਹੜਾ $10,000 ਲਿਖਿਆ ਉਹ ਥੰਬਨੇਲ ਤੇ ਵੀਡੀਓ ਦੇ ਟਾਈਟਲ 'ਚ ਅਟਰੈਕਟਿਵ ਲੱਗਦਾ। ਅਟਰੈਕਟਿਵ ਲੱਗਦਾ ਮਤਲਬ ਉੱਤੇ ਜ਼ਿਆਦਾ ਕਲਿੱਕਾਂ ਪੈਣਗੀਆਂ, ਜ਼ਿਆਦਾ ਵਿਊ ਆਉਣਗੇ। ਜਿੰਮੀ ਨੇ ਇੰਨੀ ਛੋਟੀ ਉਮਰ ਵਿੱਚ YouTube ਦੇ ਐਲਗੋਰਿਦਮ ਨੂੰ ਇੰਨੀ ਡੀਪਲੀ ਸਮਝ ਲਿਆ ਸੀਗਾ। ਉਹਨੇ ਸਾਰੇ ਵੱਡੇ ਵੱਡੇ ਯੂਟਿਊਬਰ ਜਿਹੜੇ ਉਸ ਟਾਈਮ ਤੇ ਹਿੱਟ ਸੀਗੇ, ਉਹਨਾਂ ਦੀ ਲਿਸਟ ਬਣਾ ਲਈ ਸੀਗੀ ਤੇ ਐਨਾਲਾਈਜ਼ ਕਰਦਾ ਸੀ ਕਿਵੇਂ ਉਹ ਹਰੇਕ 3-3 ਸੈਕਿੰਡ ਬਾਅਦ ਕੱਟ ਲਾਉਂਦੇ ਨੇ ਵੀਡੀਓ 'ਚ, ਜ਼ੂਮ ਕਰਦੇ ਨੇ, ਜ਼ੂਮ ਆਊਟ ਕਰਦੇ ਨੇ, ਕੈਮਰਾ ਐਂਗਲਸ ਤੋਂ ਆਪਣੀ ਵੀਡੀਓ ਸ਼ੂਟ ਕਰਦੇ ਨੇ। ਆਹ ਦੇਖੋ, ਅੱਜ ਵੀ Mr Beast ਦੀ ਜਿਹੜੀ ਵੀਡੀਓ ਦੇ ਥੰਬਨੇਲ ਨੇ ਉਹ ਬਹੁਤ ਜ਼ਿਆਦਾ ਚਮਕ ਦਮਕ ਕਲਰਫੁੱਲ ਹੁੰਦੇ ਨੇ, ਬੰਦੇ ਤੋਂ ਰਿਹਾ ਨਹੀਂ ਜਾਂਦਾ ਉੱਤੇ ਕਲਿੱਕ ਕਰੇ ਬਿਨਾਂ। ਬਸ ਇਹ ਡੋਨੇਸ਼ਨ ਵਾਲੀ ਵੀਡੀਓ ਤੋਂ ਬਾਅਦ ਜਿੰਮੀ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹਨੇ ਸੋਚ ਲਿਆ ਵੀ ਜਿੰਨੀ ਵੀ ਉਹਨੂੰ ਕਮਾਈ ਆਇਆ ਕਰੂ, ਉਹ ਜ਼ਿਆਦਾ ਤੋਂ ਜ਼ਿਆਦਾ ਆਪਣੀ ਕਮਾਈ ਵੀਡੀਓ ਦੀ ਪ੍ਰੋਡਕਸ਼ਨ ਦੀ ਲਾ ਦਿਆ ਕਰੂਗਾ। ਜਿਸ ਤੋਂ ਬਾਅਦ ਉਸਨੇ ਚੈਲੰਜ ਵਾਲੀਆਂ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ, ਜਿੱਦਾਂ ਕਿ ਇੱਕ ਰੈਂਡਮ ਉਬਰ ਡਰਾਈਵਰ ਨੂੰ $10,000 ਦੀ ਟਿੱਪ ਦੇਣੀ, ਖੇਡਣ ਵਾਲੀਆਂ ਕਿੰਨੀਆਂ ਕੁ ਟੋਇਸ ਕਾਰ ਇੱਕ ਅਸਲੀ ਰੀਅਲ ਕਾਰ ਨੂੰ ਖਿੱਚ ਸਕਦੀਆਂ ਨੇ ਟੋਚਨ ਪਾ ਕੇ, ਕਾਫੀ ਸਾਰੇ ਫੇਮਸ ਯੂਟਿਊਬਰਾਂ ਨੂੰ ਇਕੱਠੇ ਕਰਕੇ ਫਰੈਂਡਲੀ ਕੰਪੀਟੀਸ਼ਨ ਕਰਾਉਣੇ ਤੇ ਕਈ ਲੱਖ ਦੇ ਇਨਾਮ ਰੱਖਣੇ, ਈਵਨ ਮਿਲੀਅਨ ਡਾਲਰਸ ਦੇ ਵਿਨਿੰਗ ਪ੍ਰਾਈਜ਼ ਰੱਖਣੇ। ਦੇਖਦੇ ਹੀ ਦੇਖਦੇ Mr Beast highest paid ਤੇ ਨੰਬਰ 1 ਵਰਲਡ ਦਾ ਸਭ ਤੋਂ ਜ਼ਿਆਦਾ ਸਬਸਕ੍ਰਾਈਬਰ ਵਾਲਾ ਚੈਨਲ ਬਣ ਗਿਆ। ਇਸੇ ਸਾਲ Mr Beast ਨੇ ਇੰਡੀਆ ਦੇ ਇੱਕ ਵੱਡੇ YouTube channel T series ਨੂੰ ਸਬਸਕ੍ਰਾਈਬਰ ਕਾਊਂਟ ਵਿੱਚ ਪਿੱਛੇ ਛੱਡ ਕੇ PewDiePie YouTuber ਦਾ ਬਦਲਾ ਲੈ ਲਿਆ। T series ਦੇ ਅੱਜ ਦੇ ਦਿਨ 271 ਮਿਲੀਅਨ ਸਬਸਕ੍ਰਾਈਬਰ ਨੇ ਤੇ Mr Beast ਦੇ ਚੈਨਲ ਉੱਪਰ 309 ਮਿਲੀਅਨ। ਜੇ ਰਫ ਆਈਡੀਆ ਲਾਈਏ, ਮੇਨ ਚੈਨਲ ਉੱਪਰ ਹਰ 1 ਮਿੰਟ ਦੇ ਅੰਦਰ 7000 ਤੋਂ 10,000 ਵਿਊ ਆਉਂਦੇ ਨੇ ਸਿਰਫ ਮੇਨ ਚੈਨਲ ਦੇ ਉੱਪਰ।
ਮੰਥਲੀ ਐਵਰੇਜ 400 ਮਿਲੀਅਨ ਵਿਊ ਆਉਂਦੇ ਨੇ Mr Beast ਨੂੰ, ਜਿਸ ਦੀ $2.5 RPM ਦੇ ਹਿਸਾਬ ਨਾਲ ਇੱਕ ਮਹੀਨੇ ਦੀ ਕਮਾਈ ਆ 1 ਮਿਲੀਅਨ USA dollar. ਤੇ ਮੇਨ ਚੈਨਲ ਤੋਂ ਇਲਾਵਾ Mr Beast ਦੇ 7-8 ਚੈਨਲ ਹੋਰ ਨੇ YouTube ਤੇ, Spanish, Russian, Arabic, even Mr Beast ਦਾ ਹਿੰਦੀ ਲੈਂਗੁਏਜ ਵੀ ਚੈਨਲ ਆ। ਬਾਕੀ ਐਡਸੈਂਸ ਤੋਂ ਇਲਾਵਾ ਉਸ ਦੀ ਕਮਾਈ ਆਉਂਦੀ ਆ ਸਪਾਂਸਰਸ਼ਿਪਾਂ ਤੋਂ। YouTube ਤੋਂ ਇਲਾਵਾ Mr Beast burger ਨਾਮ ਦੇ ਰੈਸਟੋਰੈਂਟ ਅਤੇ ਫੀਸਟੇਬਲ ਨਾਮ ਦੀ ਇੱਕ ਚਾਕਲੇਟ ਕੰਪਨੀ ਵੀ ਉਹ ਰਨ ਕਰ ਰਿਹਾ। ਔਕਾਤ ਅੱਜ ਉਹਦੀ ਇੰਨੀ ਕੁ ਹੋ ਗਈ ਆ, ਦੁਨੀਆ ਦੇ ਸਭ ਤੋਂ ਅਮੀਰ ਬੰਦੇ ਇਲੋਨ ਮਸਕ ਨੇ ਜਦੋਂ ਟਵਿੱਟਰ ਖਰੀਦਣ ਤੋਂ ਬਾਅਦ X ਤੇ Mr Beast ਨੂੰ ਵੀਡੀਓ ਪਾਉਣ ਲਈ ਇਨਵਾਈਟ ਕੀਤਾ ਤਾਂ Mr Beast ਦਾ ਜਵਾਬ ਸੀ, ਮੈਂ ਫ੍ਰੀ 'ਚ ਕੰਮ ਨਹੀਂ ਕਰਦਾ। ਜਿਸ ਤੋਂ ਬਾਅਦ ਐਲੋਨ ਮਸਕ ਨੂੰ ਉਸਨੂੰ ਪੈਸੇ ਪੂਸੇ ਦੇ ਕੇ X ਤੇ ਆਉਣ ਲਈ ਮਨਾਉਣਾ ਪੈਂਦਾ। ਜਿੰਮੀ ਨੂੰ ਪਿਛਲੇ ਸਾਲ ਆਪਣੇ ਚੈਨਲ ਅਤੇ ਬ੍ਰਾਂਡ ਨੇਮ Mr Beast ਨੂੰ ਵੇਚਣ ਲਈ 1 ਬਿਲੀਅਨ ਡਾਲਰ ਦਾ ਆਫਰ ਵੀ ਮਿਲਿਆ ਸੀਗਾ, ਜਿਸ ਨੂੰ ਉਸਨੇ ਸਾਫ਼ ਨਾ ਕਰ ਦਿੱਤੀ।